ਇਹ ਕੀ ਵੇਚਣੇ ਆ?
ਸਾਗ ਜੇ ਥੋੜੇ ਜਿਹੇ।
ਸਾਗ ਤੇ ਇਸ ਤਰ੍ਹਾਂ ਹੀ ਵੇਚਦਾ ਨਾ, ਘੁੰਮ ਘੁੰਮ ਕੇ ਇਸ ਤਰ੍ਹਾਂ ਹੀ ਵੇਚਦਾ ਵਾ?
ਹਾਂਜੀ।
ਹੈਂ?
ਇਹ ਸਾਈਕਲ ਹੈਗਾ, ਮਾੜਾ ਜਿਹਾ ਅੱਜ ਖਰਾਬ ਹੋ ਗਿਆ ਹੈ।
ਸਾਈਕਲ ਹੈਗਾ ਜੀ, ਖਰਾਬ ਹੋ ਗਿਆ?
ਹਾਂਜੀ।
ਤੇ ਇਸ ਤਰ੍ਹਾਂ ਹੀ, ਇਸ ਤਰ੍ਹਾਂ ਵੇਚਦਾ ਹੁਣ?
ਹਾਂਜੀ, ਇਦਾਂ ਹੀ ਵੇਚਦਾ ਸੀ।
ਵਾਹਿਗੁਰੂ। ਕੀ ਨਾਂ ਕੀ ਤੇਰਾ?
ਮੇਰਾ ਨਾਂ ਜਗੀਰ ਸਿੰਘ ਜੀ।
ਜਗੀਰ ਸਿੰਘ। ਤੇ ਇਹ ਕੀ ਹੁਣ ਇਹ ਹੈਗੀ?
ਹੁਣ ਸਾਗ ਜੀ।
ਸਾਗ ਤੇ ਹੋਰ ਕੀ ਆ?
ਥੋੜੀ ਜਿਹੀ ਵਿੱਚ ਮੇਥੀ ਹੋਣੀ ਇੱਕ ਦੋ।
ਸਾਗ ਤੇ ਮੇਥੀ। ਧੰਨ ਗੁਰੂ ਰਾਮਦਾਸ। ਤੇ ਸਿਰ ਤੇ ਭਾਰ ਨਹੀਂ ਲੱਗਦਾ ਜਗੀਰ ਸਿੰਘ?
ਹਾਂਜੀ।
ਹੈਂ? ਮੂਲੀਆਂ ਨਾਲ। ਤੇ ਸਿਰ ਤੇ ਭਾਰ ਨਹੀਂ ਲੱਗਦਾ ਜਗੀਰ ਸਿੰਘ?
ਲੱਗਦਾ ਜੀ, ਹੁਣ ਫਿਰ ਕੀ ਕਰੀਏ ਜੀ ਮਹਾਰਾਜ।
ਤੇ ਕਿੰਨੀ ਕੁ ਵਿਕ ਗਈ ਅੱਜ? ਥੋੜੀ ਬਹੁਤੀ?
ਥੋੜੇ ਜਿਹੇ ਵਿਕੇ ਜੀ।
ਕਿੰਨੇ ਪੈਸੇ ਕਮਾਏ ਦਿਖਾ। ਧੰਨ ਗੁਰੂ ਰਾਮਦਾਸ, ਇਹ ਸਾਡੇ ਸਿੱਖਾਂ ਦੇ ਹਾਲ ਆ। ਹਾਂਜੀ। ਤੇ ਸਾਈਕਲ ਖਰਾਬ ਹੋ ਗਿਆ ਤੇ ਤੂੰ ਇਸ ਤਰ੍ਹਾਂ ਵਿੱਚ ਵੇਚੀ ਜਾਂਦੇ ਹੁਣ। ਧੰਨ ਗੁਰੂ ਰਾਮਦਾਸ। ਆਹ ਪੈਸੇ ਕਮਾਏ ਆ। ਹਾਂਜੀ। ਇਹ ਸਾਡੇ ਸਿੱਖਾਂ ਦੇ ਹਾਲ ਆ। ਹਾਂਜੀ। ਮੈਂ ਤੈਨੂੰ ਵੇਖ ਕੇ ਆਵਾਜ਼ ਮਾਰੀ ਆ ਕਿ ਭਾਈ ਤੂੰ ਇੰਨਾ ਭਾਰ, ਤੂੰ ਕੰਮ ਕਰ ਇੱਕ ਮੇਰਾ ਭਰਾ। ਹਾਂਜੀ। ਅੱਛਾ, ਆਹ ਤੂੰ ਪੈਸੇ ਕਮਾਏ ਆ। ਧੰਨ ਗੁਰੂ ਰਾਮਦਾਸ। ਤੇ ਬੱਚੇ ਕਿੰਨੇ ਤੇਰੇ?
ਬੱਚੇ ਦੋ ਜੇ ਤੇ ਇੱਕ ਬਿਲਕੁਲ ਨਾ ਸ਼ਦਾਈ ਜੇ, ਮੇਰੇ ਨਾਲ ਸੁੱਖ ਨਾ ਹੁਣ ਮੈਨੂੰ ਵੇਖ ਸੁਣ ਕੇ ਤਾਂ ਅਰਮਾਨ ਕੀ ਕਰਾਂ।
ਵਾਹਿਗੁਰੂ, ਵਾਹਿਗੁਰੂ।
ਬੱਚ ਕਮਾਉਣ ਵਾਲਾ ਹੋਇਆ ਜੇ ਸੁੱਖ ਨਾਲ। ਅੱਛਾ। ਤੇ ਜਿਹੜਾ ਅੱਜ ਪਾਗਲ ਹੋਇਆ ਫਿਰਦਾ।
ਅੱਛਾ, ਦਿਮਾਗੀ ਸਹੀ ਨਹੀਂ।
ਦਵਾਈ ਖਵਾਉਣ ਡਿਆ ਜੀ।
ਵਾਹਿਗੁਰੂ। ਹਾਂਜੀ। ਰੋ ਨਾ ਮੇਰਾ ਭਰਾ। ਤੇ ਇਹ ਇੱਕ ਨਾ ਕੰਮ ਕਰ, ਆ ਨਾ ਤੂੰ ਨਾ ਚੱਕ ਕੇ ਨਾ, ਹਾਂਜੀ, ਮੈਨੂੰ ਭਾਰ ਦਿਖਾ ਮੇਰੇ ਸਿਰ ਤੇ ਰੱਖ ਕੇ ਕਿ ਕਿੰਨਾ ਵਾ। ਨਹੀਂ, ਨਹੀਂ, ਮੈਂ ਨਾ ਵੀ ਦੇਖਣਾ ਵਾ ਕਿ ਮੇਰਾ ਨਾ ਭਰਾ ਕਿੰਨਾ ਭਾਰ, ਦਿਖਾਈਂ ਜਰਾ, ਮੈਂ ਨਾ ਰੱਖੀਂ ਜਰਾ।
ਮੈਂ ਕੀ ਦੇਣ ਦਊਂਗਾ ਜੀ?
ਨਹੀਂ, ਦੇਣ ਨਹੀਂ, ਮੈਂ ਯਾਰ ਦੇਖਣਾ ਚਾਹੁੰਦਾ ਕਿ ਮੇਰਾ ਭਰਾ ਕਿੰਨਾ ਭਾਰ ਆ, ਕਿੰਨਾ ਕੁ ਭਾਰ ਹੋਊਗਾ। ਮੈਂ ਦੇਖਣਾ ਵਾ ਕਿ ਤੂੰ ਉੱਥੋਂ ਚੁੱਕ ਕੇ ਲੈ ਕੇ ਆਨਿਆ ਵਾ, ਕਿੰਨਾ ਕੁ ਭਾਰ ਆ ਇਹਦਾ, ਕਿੰਨਾ ਕੁ ਭਾਰ ਆ। ਧੰਨ ਗੁਰੂ ਰਾਮਦਾਸ। ਲਿਆ ਮੇਰਾ ਭਰਾ, ਰੱਖੀਂ ਯਾਰ ਮੇਰੇ ਨਾ ਸਿਰ ਤੇ ਰੱਖ, ਰੱਖ ਉੱਪਰ ਕਰ, ਕਰ ਹੋਰ। ਇਹ ਰੱਖੀਂ ਨਾ ਸਿਰ ਤੇ। ਧੰਨ ਗੁਰੂ ਰਾਮਦਾਸ, ਇਹ ਤਾਂ ਬਹੁਤ ਜ਼ਿਆਦਾ ਭਾਰੀ ਹੈ ਯਾਰ। ਹਾਂਜੀ। ਇੰਨਾ ਜ਼ਿਆਦਾ ਭਾਰ ਚੱਕ ਕੇ ਲੈ ਕੇ ਜਾਣਾ।
ਇੱਦਾਂ ਫਿਰ।
ਧੰਨ ਗੁਰੂ ਰਾਮਦਾਸ। ਅੱਛਾ, ਇੱਕ ਨਾ ਕੰਮ ਕਰ ਮੇਰਾ ਭਰਾ, ਤੂੰ ਨਾ ਕੱਲ੍ਹ ਨੂੰ ਨਾ ਟਾਹਲਾ ਸਾਹਿਬ ਤੇ ਪਤਾ ਹੀ, ਟਾਹਲਾ ਸਾਹਿਬ? ਟਾਹਲਾ ਸਾਹਿਬ ਗੁਰਦੁਆਰਾ ਤਰਨਤਾਰਨ ਰੋਡ ਤੇ।
ਹਾਂਜੀ, ਹੈਗਾ।
ਪਤਾ ਤੈਨੂੰ ਮੇਰੇ ਭਰਾ ਨੂੰ?
ਉੱਧਰ ਗਏ ਤੇ ਗਏ ਇੱਕ ਦੋ।
ਤੂੰ ਨਾ ਬਾਬਾ ਦੀਪ ਸਿੰਘ ਦੇ ਘਰ ਆ ਜਾ ਕੱਲ੍ਹ।
ਬਾਬਾ ਦੀਪ ਸਿੰਘ ਦਾ।
ਘਰ ਆ, ਬਾਬਾ ਦੀਪ ਸਿੰਘ ਦਾ ਘਰ ਆ।
ਹਾਂਜੀ।
ਮੇਰਾ ਭਰਾ ਨਾ, ਤੂੰ ਉੱਥੇ ਆ। ਹਾਂਜੀ। ਠੀਕ ਆ, ਸਬਜ਼ੀ ਨਾ ਲੈ ਕੇ ਆਈਂ।
ਠੀਕ ਹੈ।
ਮੈਂ ਤੈਨੂੰ ਇੱਕ ਚੀਜ਼ ਦੇਣੀ ਭਰਾ ਮੇਰਿਆ।
ਹਾਂਜੀ।
ਠੀਕ ਹੈ ਨਾ? ਇਹ ਜਿਹੜਾ ਤੂੰ ਇੰਨਾ ਭਾਰ ਚੱਕਦਾ ਨਾ, ਮੈਂ ਚੱਕ ਕੇ ਦੇਖ ਲਿਆ। ਹਾਂਜੀ। ਤੂੰ ਨਾ ਕੱਲ੍ਹ ਨੂੰ ਉੱਥੇ ਤੂੰ ਆ।
ਅੱਛਾ।
ਠੀਕ ਆ, ਕੱਲ੍ਹ ਸਵੇਰੇ। ਤੇ ਮੈਂ ਤੈਨੂੰ ਨਾ ਥੋੜੀ ਜਿਹੀ ਮਾਇਆ ਦੇਣਾ ਤੇਰੇ ਵਾਸਤੇ, ਕਿਰਾਏ ਵਾਸਤੇ। ਉੱਥੇ ਤੂੰ ਕੱਲ੍ਹ ਸਵੇਰੇ ਆ ਜੀਂ।
ਫਿਰ ਟਾਹਲਾ ਸਾਹਿਬ ਹੀ ਆਵਾਂ?
ਹਾਂ, ਮੈਂ ਨਾ ਤੇਰਾ ਥੋੜਾ ਜਿਹਾ ਭਾਰ ਹੌਲਾ ਕਰਨਾ ਚਾਹੁੰਦਾ ਮੇਰਾ ਭਰਾ। ਮੈਂ ਤੈਨੂੰ ਇੱਕ ਨਾ ਰੇਹੜੀ ਦੇਣੀ ਆ ਮੇਰੇ ਵੀਰ, ਕਿ ਤੇਰਾ ਜਿਹੜਾ ਸਿਰ ਤੇ ਭਾਰ ਤੂੰ ਚੱਕਦਾ ਨਾ, ਮੈਂ ਵੀ ਚੱਕ ਕੇ ਦੇਖ ਲਿਆ, ਇਹ ਬਹੁਤ ਭਾਰੀ ਆ। ਨਹੀਂ, ਇਹ ਗੁਰੂ ਰਾਮਦਾਸ ਪਾਤਸ਼ਾਹ ਨੇ। ਨਹੀਂ, ਕੋਈ ਗੱਲ ਨਹੀਂ, ਹੁਣ ਤੂੰ ਨਾ ਕੰਮ ਕਰ, ਤੂੰ ਨਾ ਸਮਾਨ ਵੇਚ ਲਈਂ ਲਾਗੇ ਲਾਗੇ ਤੇ ਤੂੰ ਘਰ ਚੱਲ ਜੀਂ। ਤੇ ਕੱਲ੍ਹ ਤੂੰ ਮੇਰੇ ਕੋਲ ਆ, ਮੈਂ ਤੇਰਾ ਭਾਰ ਹੌਲਾ ਮੈਂ ਕਰ ਦੇਣਾ ਵੀਰ। ਠੀਕ ਹੈ, ਮੇਰੀ ਡਿਊਟੀ ਲਾਈ ਹੈ ਬਾਬਾ ਦੀਪ ਸਿੰਘ ਨੇ।
ਠੀਕ ਹੈ? ਤੂੰ ਕੱਲ੍ਹ ਸਵੇਰੇ ਟਾਹਲਾ ਸਾਹਿਬ ਆਣਾ ਈ। ਇਹ ਥੋੜ੍ਹੀ ਜਿਹੀ ਮਾਇਆ ਤੈਨੂੰ ਮੈਂ ਤਾਂ ਦਿੱਤੀ ਕਿ ਤੇਰਾ ਕਿਰਾਇਆ ਲੱਗ ਜਾਊਗਾ, ਕਿਉਂਕਿ ਕੱਲ੍ਹ ਤੇਰੀ ਦਿਹਾੜੀ ਟੁੱਟ ਜਾਣੀ ਆ, ਤਾਂ ਮਾਇਆ ਦਿੱਤੀ ਮੇਰਾ ਭਰਾ, ਠੀਕ ਹੈ? ਤੂੰ ਕੱਲ੍ਹ ਸਵੇਰੇ ਆ ਜਾਏਗਾ ਨਾ?
ਹਾਂਜੀ, ਆ ਜਾਊਂ।
ਚੱਲ ਕੱਲ੍ਹ ਸਵੇਰੇ ਆ ਜੀਂ, ਤੇ ਕੱਲ੍ਹ ਤੈਨੂੰ ਮਿਲਦੇ ਆ ਆਪਾਂ। ਤੇ ਕੱਲ੍ਹ ਤੇਰਾ ਭਾਰ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਵੀਰ ਮੈਂ ਹੌਲਾ ਕਰ ਦੇਣਾ ਤੇਰਾ, ਠੀਕ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ। ਧੰਨ ਗੁਰੂ ਰਾਮਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸਿੰਘੋ, ਚੜ੍ਹਦੀ ਕਲਾ? ਨਾ ਨਾ ਪਿਆਰਿਓ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ ਜਗੀਰ ਸਿੰਘ ਜੀ? ਠੀਕ ਹੋ? ਚੜ੍ਹਦੀ ਕਲਾ? ਸਵੇਰੇ ਆਏ, ਸਵੇਰੇ? ਠੀਕ ਆ ਪਿਆਰਿਓ, ਮਾਫੀ ਚਾਹੁੰਦਾ। ਹਾਂ, ਮੈਂ ਨਾ ਥੋੜ੍ਹਾ ਜਿਹਾ ਲੇਟ ਹੋ ਗਿਆ, ਮੈਂ ਮਾਫੀ ਚਾਹੁੰਦਾ। ਹੋਰ ਭੈਣੇ, ਠੀਕ ਹੋ ਤੁਸੀਂ? ਚੜ੍ਹਦੀ ਕਲਾ? ਚਲੋ, ਤੇ ਕੀ ਕਿਹਾ ਸੀ ਤੈਨੂੰ ਕੱਲ੍ਹ? ਤੇਰਾ ਭਾਰ ਹਲਕਾ ਕਰ ਦੇਣਾ ਆਪਾਂ। ਜਗੀਰ ਸਿੰਘ, ਭਾਰ ਤੂੰ ਬਹੁਤਾ ਹੀ ਚੱਕ ਲਿਆ ਸੀ, ਹੈਂ ਪੁੱਤ, ਹੈਨਾ? ਤੇ ਭਾਰ ਤੂੰ ਬਹੁਤਾ ਹੀ ਚੱਕ ਲਿਆ ਸੀ। ਉਹ ਮੈਂ ਵੀ ਸਿਰ ਤੇ ਰੱਖ ਕੇ ਵੇਖਿਆ ਤੇ ਮੇਰੇ ਕੋਲ ਵੀ ਨਹੀਂ ਚੱਕਿਆ ਗਿਆ ਰਾਜੇ। ਬੜਾ ਦੁੱਖ ਲੱਗਾ ਕਿ ਸਾਡੇ ਭਰਾ ਇਸ ਤਰ੍ਹਾਂ ਸਿਰ ਤੇ ਚੱਕ ਕੇ ਨਾ ਲੈ ਕੇ ਜਾਂਦੇ ਸਬਜ਼ੀ। ਮੈਨੂੰ ਬੜਾ ਹੀ ਦੁੱਖ ਲੱਗਾ, ਪਰ ਜਿੰਨਾ ਕੁ ਮੇਰੇ ਕੋਲ ਹੋਇਆ, ਸਤਿਗੁਰੂ ਨੇ ਹੁਕਮ ਲਾਇਆ ਸੀ, ਗੁਰੂ ਸਾਹਿਬ ਨੇ, ਗੁਰੂ ਰਾਮਦਾਸ ਪਾਤਸ਼ਾਹ ਨੇ।
ਤੁਹਾਡੇ ਤਾਬੇਦਾਰ, ਜਦੋਂ ਮਰਜ਼ੀ ਮੈਨੂੰ ਸੱਦੋ ਤੁਹਾਡੇ ਕੋਲ।
ਤੇਰੇ ਕੋਲ ਸਬਜ਼ੀ ਲਵਾਂਗੇ ਆਪਾਂ।
ਜਦੋਂ ਮਰਜ਼ੀ।
ਤੇਰੇ ਕੋਲ ਸਬਜ਼ੀ ਲਵਾਂਗੇ। ਪਰ ਮੈਂ ਤੈਨੂੰ ਦੱਸਾਂ ਜਗੀਰ ਸਿੰਘ, ਤੇਰਾ ਭਾਰ ਹੌਲਾ ਕਰਨ ਵਾਲਾ ਤੇਰਾ ਗੁਰੂ ਹੈ, ਗੁਰੂ ਰਾਮਦਾਸ। ਗੁਰੂ ਰਾਮਦਾਸ ਪਾਤਸ਼ਾਹ ਜਿਨ੍ਹਾਂ ਨੇ
ਮੇਰੇ ਵਾਸਤੇ ਤਾਂ ਤੁਸੀਂ ਗੁਰੂ ਜੇ।
ਨਹੀਂ, ਮੈਂ ਨਹੀਂ, ਉਹ ਗੁਰੂ ਰਾਮਦਾਸ ਆ। ਹਾਂਜੀ, ਹਾਂਜੀ। ਸਿੱਖਾਂ ਦੇ ਵਿੱਚ ਹੀ ਵਸਦਾ, ਉਹ ਸਿੱਖਾਂ ਦੇ ਰੂਪ 'ਚ ਹੀ ਆਂਦਾ, ਠੀਕ ਹੈ ਨਾ? ਸੱਚੇ ਪਾਤਸ਼ਾਹ ਸਿੱਖਾਂ ਦੇ ਰੂਪ 'ਚ ਹੀ ਆਂਦੇ ਨਾ ਭੈਣੇ, ਸੱਚੇ ਪਾਤਸ਼ਾਹ ਸਿੱਖਾਂ ਦੇ ਰੂਪ 'ਚ ਹੀ ਆਣੇ ਆ। ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਦੇਖ ਲਾ, ਤੇਰੇ ਪਾਤਸ਼ਾਹ ਨੇ ਤੇਰਾ ਭਾਰ ਹੌਲਾ ਕਰਤਾ, ਠੀਕ ਹੈ? ਆਹ ਹੁਣ ਤੇਰੀ ਰੇਹੜੀ ਹੈ, ਹੁਣ ਤੂੰ ਸਿਰ ਤੇ ਭਾਰ ਨਹੀਂ ਲੱਦਣਾ, ਠੀਕ ਹੈ? ਠੀਕ ਹੈ? ਨਾ, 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 ਪੈਰੀਂ ਨਹੀਂ, ਨਹੀਂ, ਇੰਜ ਨਹੀਂ ਕਰਨਾ, ਠੀਕ ਹੈ? ਇਹ ਤੇਰੇ ਪਾਤਸ਼ਾਹ ਨੇ ਲੈ ਕੇ ਦਿੱਤੀ ਆ, ਹੁਣ ਇਹ ਤੇਰੀ ਰੇਹੜੀ ਹੈ, ਇਹਦੇ ਤੇ ਜਿੰਨੀ ਮਰਜ਼ੀ ਸਬਜ਼ੀ ਲੱਦ। ਹੈਂ?
ਜਾਂਦੇ ਅਰਦਾਸ ਕਰਾਉਣੇ ਬਾਬਾ ਦੀਪ ਸਿੰਘ ਦੇ ਜਾ ਕੇ।
ਕਾਹਦੀ ਅਰਦਾਸ ਕਰਾਏਂਗਾ?
ਇਹੋ ਜੀ ਮਹਾਰਾਜ ਮੇਰੇ ਭਾਗ ਲਾਇਓ।
ਭਾਗ ਲਾਵੇ, ਹੈਂ? ਤੇ ਇੱਕ ਨਾ ਆਹ ਫੜ ਥੋੜ੍ਹੇ ਪੈਸੇ।
ਮਹਾਰਾਜ, ਮਹਾਰਾਜ।
ਨਹੀਂ, ਨਹੀਂ, ਨਹੀਂ ਦੇਣੇ ਆ ਥੋੜ੍ਹੇ, ਮਹਾਰਾਜ ਨੇ ਕਿਹਾ ਮੈਂ।
ਤੁਹਾਡੇ ਆਹ ਸੇਵਾ ਜਿਹੜੀ ਕਰਤੀ ਜੇ।
ਆ ਵੇਖ ਲਓ ਸਿੰਘੋ, ਪੈਸੇ ਨਹੀਂ ਫੜਨ ਦੇ, ਨਹੀਂ ਤਾਂ ਦੁਨੀਆ ਪੈਸਾ ਛੱਡਦੀ ਨਹੀਂ। ਨਹੀਂ, ਨਹੀਂ, ਆਹ ਫੜ।
ਆਹ ਪੈਸਾ ਨਹੀਂ ਇਹ।
ਨਹੀਂ, ਆਹ ਮੈਂ ਤੈਨੂੰ ਕੀ ਕਿਹਾ, ਤੇਰੇ ਪਾਤਸ਼ਾਹ ਨੇ, ਆਹ ਫੜ ਪੈਸੇ। ਤੇ ਭੈਣ, ਆਹ ਫੜ ਇੱਕ ਸੂਟ ਹੋਰ, ਆਹ ਫੜ ਤੇਰੇ ਵਾਸਤੇ, ਇਹ ਤੇਰੇ ਗੁਰੂ ਨੇ ਭੇਜਿਆ, ਠੀਕ ਹੈ? ਆਹ ਵੀ ਸੂਟ ਤੇਰੇ ਗੁਰੂ ਨੇ, ਇਹਦੇ 'ਚ ਨਾ ਪੈਸੇ ਪਏ ਉੱਪਰ ਲਿਫਾਫਿਆਂ ਦੇ ਵਿੱਚ, ਇਹ ਸਵਾਈ ਪਈ ਆ, ਠੀਕ ਆ? ਇਹ ਤੇਰੇ ਪਾਤਸ਼ਾਹ ਨੇ ਭੇਜਿਆ। ਤੇ ਇਹ ਹੈਗਾ ਟਰੈਕ ਸੂਟ ਜਗੀਰ ਸਿੰਘ ਤੇਰੇ ਵਾਸਤੇ, ਤੂੰ ਠੰਡ 'ਚ ਬਾਹਰ ਜਾਣਾ ਨਾ, ਇਹ ਹੈਗਾ ਟਰੈਕ ਸੂਟ, ਉੱਪਰ ਦਸਤਾਰ ਆ ਸੋਹਣੀ। ਸਭ ਤੋਂ ਸੋਹਣੀ ਗੱਲ ਪਤਾ ਕੀ ਲੱਗੀ ਤੇਰੇ ਘਰ ਵਾਲੇ ਦੇ ਵਿੱਚ? ਇਹ ਗਰੀਬੀ ਦੇ ਵਿੱਚ ਵੀ ਇਹਨੇ ਗੁਰੂ ਦਾ ਲੜ ਨਹੀਂ ਛੱਡਿਆ।
ਗੁਰੂ ਰਾਮਦਾਸ ਦਾ ਲੜ ਨਹੀਂ ਛੱਡਿਆ, ਹਨਾ?
ਹੁਣ ਬੱਚਾ ਛੋਟਾ ਜਿਹੜਾ ਕਿ ਨਹੀਂ, ਉਹ ਤੜਕੇ ਉੱਥੇ ਸ਼ਹੀਦਾਂ ਸਾਹਿਬ ਉਹ ਰਾਤ ਤੜਕੇ ਆਉਂਦਾ ਜੀ।
ਬਿਲਕੁਲ। ਤੇ ਹੁਣ ਜਗੀਰ ਸਿੰਘ, ਭਰੋਸਾ ਸਤਿਗੁਰ ਤੇ ਜ਼ਰੂਰ ਹਮੇਸ਼ਾ ਹੀ ਰੱਖਣਾ ਹੈ ਸਤਿਗੁਰ ਨੇ।
ਉਹਨਾਂ ਦੇ ਭਰੋਸਾ ਹੀ ਤੇ ਚੇਤੇ ਹੋਏ।
ਇਹਨਾਂ ਤੇ ਸੁੱਟੀਏ ਨਾ, ਹਾਂ, ਕਿਉਂਕਿ ਦੇਣ ਵਾਲਾ ਤੇਰਾ ਗੁਰੂ, ਧੰਨ ਗੁਰੂ, ਹਾਂ, ਧੰਨ ਗੁਰੂ ਰਾਮਦਾਸ ਪਾਤਸ਼ਾਹ। ਫਿਰ ਮੈਂ ਕਹਾਂ, ਚਲੋ ਮੇਰੇ ਮਗਰ ਮਗਰ ਬੋਲ, ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਰਾਮਦਾਸ।
ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ। ਸਵਾਸ ਸਵਾਸ। ਗੁਰੂ ਰਾਮਦਾਸ। ਸਵਾਸ ਸਵਾਸ। ਗੁਰੂ ਰਾਮਦਾਸ। ਤੇਰੀ ਸਭ ਤੋਂ ਸੋਹਣੀ ਗੱਲ ਹੈ ਕਿ ਗਰੀਬੀ ਦੇ ਵਿੱਚ ਵੀ ਤੂੰ ਗੁਰੂ ਦਾ ਲੜ ਫੜਿਆ, ਠੀਕ ਹੈ। ਚਲੋ ਹੁਣ ਤੁਸੀਂ ਲਿਆ ਜਿਓ, ਠੀਕ ਹੈ। ਇਹ ਰੇਹੜੀ ਵੀ ਤੁਹਾਡੀ ਹੈ, ਮਾਇਆ ਵੀ ਤੁਹਾਡੇ ਕੋਲ ਆ ਗਈ।
ਮਹਾਰਾਜ, ਕਿਸੇ ਚੀਜ਼ ਸਹੀ ਆਖਣ ਕੋਈ ਕਹਿੰਦੇ ਕਿਸੇ ਚੀਜ਼ ਨੂੰ ਹੱਥ ਨਹੀਂ ਜੇ ਲਾਉਂਦੇ, ਉਹਦੇ ਕੋਲ ਲੜ ਫੜਿਆ ਵਾ।
ਹਾਂ, ਜਿਹੜਾ ਗੁਰੂ ਦਾ, ਜਿਹੜਾ ਗੁਰੂ ਦਾ ਗੁਰੂ ਉਹਦਾ, ਠੀਕ ਹੈ।
ਕੋਈ ਚੀਜ਼ ਨਹੀਂ ਜੇ।
ਹੁਣ ਤੂੰ ਆ ਲਿਆ ਜੀ, ਠੀਕ ਹੈ, ਮੇਰਾ ਭਰਾ, ਠੀਕ ਹੈ। ਫਿਰ ਕਹਾਂ ਤੈਨੂੰ ਦੇਣ ਵਾਲਾ ਕੌਣ ਆ? ਤੇਰਾ ਗੁਰੂ ਧੰਨ ਗੁਰੂ ਰਾਮਦਾਸ ਪਾਤਸ਼ਾਹ।